ਪੰਜਾਬ ਦੇ ਲੁਧਿਆਣਾ ਵਿੱਚ ਬਾਲ ਮਜ਼ਦੂਰੀ ਰੁਕਣ ਦਾ ਨਾਮ ਨਹੀਂ ਲੈ ਰਹੀ। ਜਸਪਾਲ ਨੇ ਬਾਂਗਰ ਰੋਡ ਤੇ ਇੱਕ ਬਾਰਾਂ ਸਾਲ ਦੇ ਮੁੰਡੇ ਨੂੰ ਚਾਹ ਤੇ ਪਾਣੀ ਪਰੋਸਣ ਦੇ ਬਹਾਨੇ ਫੈਕਟਰੀ ਵਿੱਚ ਨੌਕਰੀ ਤੇ ਰੱਖਿਆ, ਪਰ ਉਸ ਨੂੰ ਪ੍ਰੈਸਿੰਗ ਮਸ਼ੀਨ ਤੇ ਬਿਠਾ ਦਿੱਤਾ। ਜਦੋਂ ਬੱਚੇ ਨੇ ਬਿਨਾਂ ਕਿਸੇ ਸਿਖਲਾਈ ਦੇ ਪ੍ਰੈਸਿੰਗ ਮਸ਼ੀਨ ਤੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਸ ਦਾ ਹੱਥ ਮਸ਼ੀਨ ਦੇ ਵਿੱਚ ਫਸ ਗਿਆ, ਜਿਸ ਨਾਲ ਬੱਚੇ ਦੀਆਂ ਦੋ ਉਂਗਲਾਂ ਕੱਟੀਆਂ ਗਈਆਂ ਹਨ, ਜਿਸ ਨਾਲ ਬੱਚਾ ਸਾਰੀ ਉਮਰ ਲਈ ਬੇਕਾਰ ਹੋ ਗਿਆ। ਕਿਤੇ ਵੀ ਕੋਈ ਸੁਣਵਾਈ ਨਾ ਹੋਣ ਕਾਰਨ ਪੀੜਤ ਕਿਸ਼ੋਰ ਨੇ ਆਪਣੇ ਪਰਿਵਾਰ ਸਮੇਤ ਵਿਧਾਇਕ ਰਾਜਿੰਦਰਪਾਲ ਕੌਰ ਛੀਨਾ ਕੋਲ ਪਹੁੰਚ ਕੀਤੀ, ਜਿਸ ਨੇ ਤੁਰੰਤ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ। ਜਦੋਂ ਪੁਲਿਸ ਨੇ ਘਟਨਾ ਵਾਲੀ ਥਾਂ ਤੇ ਛਾਪਾ ਮਾਰਿਆ ਤਾਂ ਫੈਕਟਰੀ ਮਾਲਕ ਬਾਹਰੋਂ ਗੇਟ ਬੰਦ ਕਰਕੇ ਭੱਜ ਗਿਆ, ਜਦੋਂ ਕਿ ਮਜ਼ਦੂਰ ਫੈਕਟਰੀ ਦੇ ਅੰਦਰ ਕੰਮ ਕਰ ਰਹੇ ਸਨ। ਪੁਲਿਸ ਗੁਆਂਢੀਆਂ ਦੀਆਂ ਛੱਤਾਂ ਤੋਂ ਛਾਲ ਮਾਰ ਕੇ ਫੈਕਟਰੀ ਵਿੱਚ ਦਾਖਲ ਹੋਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਸਨੀ ਨੇ ਦੱਸਿਆ ਕਿ ਉਹ ਸਤਿਗੁਰ ਨਗਰ ਦਾ ਰਹਿਣ ਵਾਲਾ ਹੈ। ਉਸ ਨੂੰ ਫੈਕਟਰੀ ਮਾਲਕ ਨੇ ਇਸ ਵਾਅਦੇ ਨਾਲ ਨੌਕਰੀ ਤੇ ਰੱਖਿਆ ਸੀ ਕਿ ਉਹ ਸਿਰਫ ਚਾਹ ਤੇ ਪਾਣੀ ਹੀ ਦੇਵੇਗਾ, ਪਰ ਫੈਕਟਰੀ ਮਾਲਕ ਨੇ ਉਸ ਨੂੰ ਪ੍ਰੈਸਿੰਗ ਮਸ਼ੀਨ ਤੇ ਬਿਠਾ ਦਿੱਤਾ। ਹੱਥ ਮਸ਼ੀਨ ਵਿੱਚ ਫਸਣ ਕਾਰਨ ਅਚਾਨਕ ਉਂਗਲਾਂ ਕੱਟ ਗਈਆਂ। ਸਨੀ ਨੇ ਕਿਹਾ ਕਿ ਜਦੋਂ ਉਹ ਆਪਣੀਆਂ ਉਂਗਲਾਂ ਨੂੰ ਇੱਕ ਕਟੋਰੇ ਵਿੱਚ ਪਾਉਣ ਤੋਂ ਬਾਅਦ ਹਸਪਤਾਲ ਦੇ ਵਿੱਚ ਲੈ ਗਿਆ ਤਾਂ ਉਹਨਾਂ ਨੇ ਕੁਝ ਟਾਂਕੇ ਲਗਾ ਕੇ ਉਹਨਾਂ ਨੂੰ ਜੋੜ ਦਿੱਤਾ, ਪਰ ਉਂਗਲਾਂ ਕੰਮ ਨਹੀਂ ਕਰ ਰਹੀਆਂ, ਇਸ ਕਰਕੇ ਉਂਗਲਾਂ ਦੁਬਾਰਾ ਕੱਟ ਦਿੱਤੀਆਂ ਗਈਆਂ। ਕੰਮ ਸ਼ੁਰੂ ਕਰਨ ਤੋਂ ਬਾਅਦ ਠੇਕੇਦਾਰਾਂ ਨੇ ਇਹ ਵੀ ਕਿਹਾ ਕਿ ਇੱਥੇ ਸਿਰਫ ਚਾਹ ਪਾਣੀ ਦਾ ਪਰੋਸਣ ਦਾ ਕੰਮ ਹੈ ਅਤੇ ਜੋ ਹੋਰ ਛੋਟੇ ਬੱਚੇ ਹਨ ਤਾਂ ਉਹਨਾਂ ਨੂੰ ਵੀ ਨਾਲ ਲੈ ਆਓ। ਇਸ ਸੰਬੰਧੀ ਪੁਲਿਸ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਮੈਂ ਪੁਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਢੁਕਵੀਂ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਇਲਾਜ ਕਰਾਇਆ ਜਾਵੇ। ਦੂਜੇ ਪਾਸੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਕਿਹਾ ਕਿ ਫੈਕਟਰੀ ਵਿੱਚ ਇੱਕ ਬਾਰਾਂ ਸਾਲ ਦੇ ਬੱਚੇ ਨੂੰ ਕੰਮ ਤੇ ਰੱਖਿਆ ਗਿਆ ਤੇ ਉਸ ਨੂੰ ਪਹਿਲਾਂ ਹੀ ਦਿਨ ਮਸ਼ੀਨ ਤੇ ਬਿਠਾਇਆ ਗਿਆ। ਜਦੋਂ ਬੱਚੇ ਦੀਆਂ ਦੋਵੇਂ ਉਂਗਲਾਂ ਕੱਟੀਆਂ ਗਈਆਂ ਤਾਂ ਫੈਕਟਰੀ ਮਾਲਕ ਉਸ ਨੂੰ ਆਪਣੀ ਕਾਰ ਵਿੱਚ ਕਚਹਿਰੀ ਲੈ ਗਿਆ। ਉਹ ਉਸ ਨੂੰ ਉੱਥੇ ਲੈ ਗਿਆ ਤੇ ਪਰਿਵਾਰ ਤੋਂ ਲਿਖਵਾਇਆ ਕਿ ਹਾਦਸਾ ਇਸ ਲਈ ਹੋਇਆ ਕਿਉਂਕਿ ਹੱਥ ਗੇਟ ਵਿੱਚ ਫਸ ਗਿਆ ਸੀ। ਫੈਕਟਰੀ ਮਾਲਕ ਪਰਿਵਾਰ ਨੂੰ ਦਸ ਹਜ਼ਾਰ ਰੁਪਏ ਵੀ ਦੇਣ ਲੱਗਿਆ, ਪਰ ਪਰਿਵਾਰ ਨੇ ਦਸਤਖਤ ਵਾਲਾ ਕਾਗਜ਼ ਪਾੜ ਲਿਆ ਅਤੇ ਵਾਪਸ ਆ ਗਏ। ਪਰਿਵਾਰ ਨੇ ਜਦੋਂ ਮੈਨੂੰ ਇਹ ਸਭ ਦੱਸਿਆ ਤਾਂ ਮੈਂ ਪੁਲਿਸ ਅਤੇ ਕਿਰਤ ਵਿਭਾਗ ਦੇ ਅਧਿਕਾਰੀਆਂ ਨੂੰ ਆਪਣੇ ਨਾਲ ਮੌਕੇ ਤੇ ਲੈ ਕੇ ਆਈ ਹਾਂ। ਉਹਨਾਂ ਦੱਸਿਆ ਕਿ ਮੌਕੇ ਤੇ ਕੰਪਨੀ ਦਾ ਜੀ ਐਸ ਟੀ ਨੰਬਰ ਵੀ ਪੇਂਟ ਨਾਲ ਮਿਟਿਆ ਹੋਇਆ ਸੀ। ਫੈਕਟਰੀ ਮਾਲਕ ਜਗ੍ਹਾ ਨੂੰ ਤਾਲਾ ਲਗਾ ਕੇ ਭੱਜ ਗਿਆ ਸੀ। ਪਰਿਵਾਰ ਲਿਖਤੀ ਰੂਪ ਵਿੱਚ ਸ਼ਿਕਾਇਤ ਦੇ ਰਿਹਾ ਹੈ, ਜਿਸ ਤੋਂ ਬਾਅਦ ਤੁਰੰਤ ਕੇਸ ਦਰਜ ਕੀਤਾ ਜਾਵੇ।
ਦੂਜੇ ਪਾਸੇ ਕਿਰਤ ਵਿਭਾਗ ਦੇ ਅਧਿਕਾਰੀਆਂ ਅਨੁਸਾਰ ਇਸ ਮਾਮਲੇ ਵਿੱਚ ਤੁਰੰਤ ਕਾਰਵਾਈ ਕੀਤੀ ਜਾਵੇ। ਘਟਨਾ ਵਾਲੀ ਥਾਂ ਤੇ ਪਹੁੰਚੇ ਕੰਗਣਾ ਕੰਗਣਵਾਲ ਚੌਂਕੀ ਇੰਚਾਰਜ ਸਾਹਿਬ ਨੇ ਦੱਸਿਆ ਕਿ ਫੈਕਟਰੀ ਨੂੰ ਤਾਲਾ ਲੱਗਿਆ ਹੋਇਆ ਹੈ, ਪਰ ਅੰਦਰ ਕੰਮ ਚੱਲ ਰਿਹਾ ਹੈ। ਜੇ ਬੱਚੇ ਦਾ ਪਰਿਵਾਰ ਸ਼ਿਕਾਇਤ ਦਰਜ ਕਰਵਾਉਂਦਾ ਹੈ ਤਾਂ ਉਸ ਆਧਾਰ ਤੇ ਮਾਮਲਾ ਦਰਜ ਕੀਤਾ ਜਾਵੇ।